ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾਂ ਤਾਂ ਲੋਹੜੀ ਦੀਆਂ ਸਾਰਿਆਂ ਨੂੰ ਵਧਾਈਆਂ ਬਹੁਤ-ਬਹੁਤ। ਲੋਹੜੀ ਇੱਕ ਤਿਉਹਾਰ ਦੁੱਲੇ ਭੱਟੀ ਦਾ, ਜਿਹਨੇ ਸੰਦਲਬਾਰ ਦੇ ਵਿੱਚ ਅਕਬਰ ਬਾਦਸ਼ਾਹ ਨਾਲ ਮੱਥਾ ਲਾਇਆ। ਪੰਜਾਬ ਦਾ ਇਹੋ ਜਿਹਾ ਸਪੂਤ ਜਿਹਨੇ ਸੁੰਦਰੀ ਤੇ ਮੁੰਦਰੀ ਦਾ ਵਿਆਹ ਕਰਿਆ, ਜਿਹੜੀਆਂ ਮੁਗਲ ਚੱਕ ਕੇ ਲੈ ਕੇ ਜਾ ਰਹੇ ਸੀ, ਤੇ ਉਸ ਵਿਆਹ ਦੀ ਅਗਨੀ ਤੇ ਇੱਕ ਫੰਕਸ਼ਨ ਜਿਹੜਾ ਹੋਇਆ ਉਹਨਾਂ ਦੇ, ਕਹਿ ਲਓ, ਜਦ ਉਹਨਾਂ ਦਾ ਵਿਆਹ ਕਰਿਆ, ਉੱਥੇ ਰਿਉੜੀਆਂ ਤੇ ਤਿਲ, ਰਿਉੜੀ ਤਿਲ ਦਾ ਫੰਕਸ਼ਨ ਮਨਾਇਆ ਗਿਆ, ਜਿਹਦਾ ਹੌਲੀ ਹੌਲੀ ਰਿਉੜੀ ਤਿਲ ਤੋਂ ਲੋਹੜੀ ਬਣ ਗਿਆ। ਇਹ ਲੋਹੜੀ ਦਾ ਫੰਕਸ਼ਨ ਆਪਣੇ ਪੰਜਾਬੀਆਂ ਦੀ ਸੂਰਵੀਰਾਂ ਦੀ ਕਥਾ ਹੈ। ਉਹਦੇ ਤੋਂ ਬਾਅਦ ਦੇ ਵਿੱਚ ਜਿਹੜਾ ਆਪਣਾ ਕਹਿ ਲਓ ਰਿਵੋਲਟਿੰਗ ਸੁਭਾਅ ਸੀ, ਉਹਦੇ ਤੇ ਨੱਥ ਪਾਉਣ ਲਈ ਵੱਡੀਆਂ ਵੱਡੀਆਂ ਚੀਜ਼ਾਂ ਕਰੀਆਂ ਗਈਆਂ ਨੇ। ਅੰਗਰੇਜ਼ਾਂ ਤੋਂ ਲੈ ਕੇ ਜਿਹੜੀਆਂ ਵੀ ਹਕੂਮਤਾਂ ਆਪਣੇ ਰੂਲਰਸ ਰਹੇ ਨੇ, ਉਹਨਾਂ ਨੇ ਹਮੇਸ਼ਾ ਹੀ ਪੰਜਾਬੀਆਂ ਨੂੰ ਸਪਰੈਸ ਕਰਨ ਲਈ ਕੋਈ ਨਾ ਕੋਈ ਕਾਨੂੰਨ ਕੱਢੇ ਨੇ। ਤੇ ਹੁਣ ਜਿਹੜੇ ਸੈਂਟਰ ਨੇ NIA ਲਈ ਕਾਨੂੰਨ ਕੱਢੇ ਨੇ, ਉਹ ਵੀ ਇੱਕ ਹੀ ਇਹਦਾ ਹੀ ਨਤੀਜਾ ਹੈ, ਜਿੱਥੇ ਤੁਹਾਡੀ ਫਰੀਡਮ ਟੂ ਸਪੀਚ, ਐਕਸਪ੍ਰੈਸ, ਜਿਹੜੀਆਂ ਤੁਹਾਨੂੰ ਫੰਡਾਮੈਂਟਲ ਰਾਈਟਸ ਨੇ, ਫੰਡਾਮੈਂਟਲ ਰਾਈਟਸ ਦੇ ਉੱਤੇ ਤੁਹਾਡੇ ਪਹਿਰਾ ਲਾਤਾ ਗਿਆ ਵੀ ਜੇ ਕੋਈ ਵੀ ਸਰਕਾਰ ਦੀਆਂ ਨੀਤੀਆਂ ਦੇ ਅਗੇਂਸਟ ਬੋਲਦਾ ਤੇ ਉਹਨੂੰ ਇੱਕ ਟੈਰਰਿਸਟ ਲਿਆ ਜਾਊਗਾ। ਇਹ ਦੇਖੋ, ਸਾਰਾ ਕੁਝ ਇੱਕ ਡਿਕਟੇਟਰਸ਼ਿਪ ਵੱਲ ਵੱਧ ਰਿਹਾ। ਇਸ ਦਾ ਜਿਹੜਾ ਭਾਰ ਹੈ, ਇਹ ਸਰਕਾਰਾਂ ਤੋਂ ਨਹੀਂ ਚੱਕਿਆ ਜਾਣਾ, ਕਿਉਂਕਿ ਜਦ ਵੀ ਆਪਾਂ ਕੋਈ ਜ਼ੁਲਮ ਕਰਦੇ ਹਾਂ ਕਿਸੇ ਤੇ, ਤੇ ਉਸ ਦਾ ਜਿਹੜਾ ਕਹਿ ਲਓ ਬਾਊਂਸ ਬੈਕ ਆਪਾਂ ਨੂੰ ਜ਼ਰੂਰ ਮਿਲਦਾ ਹੈ। ਜਿਹੜਾ ਹੁਣ ਸਾਰਾ ਵਾਤਾਵਰਨ ਬਣਾਇਆ ਜਾ ਰਿਹਾ ਹੈ ਵੀ ਕੋਈ ਵੀ ਬੋਲੂਗਾ ਸੈਂਟਰ ਦੇ ਸਰਕਾਰ ਦੇ ਖਿਲਾਫ, ਉਹਦੇ ਤੇ NIA ਇੱਕ ਇਹੋ ਜਿਹਾ ਕਾਨੂੰਨ ਲਿਆਂਦਾ ਹੈ ਜਿਹਦੇ ਵਿੱਚ ਪੁਲਿਸ ਗੋਲੀ ਵੀ ਮਾਰ ਸਕਦੀ ਹੈ ਤੇ ਪੁਲਿਸ ਨਾਲ ਕਿਸੇ ਨੂੰ ਵੀ, ਜਿਵੇਂ RSS ਦੇ ਸੰਘੀ ਨੇ, ਉਹਨਾਂ ਨੇ ਲਾਠੀਆਂ ਲੈ ਕੇ, ਉਹਨਾਂ ਨੂੰ ਜਿਵੇਂ ਵੈਪਨਸ ਦੀ ਟ੍ਰੇਨਿੰਗ ਦਿੱਤੀ ਗਈ ਹੈ, ਪੁਲਿਸ ਉਹਨਾਂ ਦਾ ਸਹਿਯੋਗ ਲੈ ਕੇ ਉਹਨਾਂ ਨੂੰ ਖਦੇੜ ਵੀ ਸਕਦੀ ਹੈ। ਮਤਲਬ ਇੱਕ ਤੁਸੀਂ ਗੁੰਡਾਗਰਦੀ ਨੂੰ ਲਾਇਸੈਂਸ ਦਿੱਤਾ ਜਾ ਰਿਹਾ। ਤੁਸੀਂ ਪ੍ਰੋਫੈਸ਼ਨਲੀ ਡਾਕੂ ਤੇ ਲੁਟੇਰਿਆਂ ਦਾ ਜਿਹੜਾ ਗਰੋਹ ਹੈ, ਉਹਨੂੰ ਲੀਗਲਾਈਜ਼ ਕਰ ਰਹੇ ਹੋ। ਇਹ ਦੇਖੋ, ਬਹੁਤ ਹੀ ਮੰਦਭਾਗੀ ਖਬਰ ਹੈ। ਤੇ ਜਿਹੜੀ ਕਿੱਥੇ ਤਾਂ ਦੁੱਲਾ ਭੱਟੀ ਵਰਗੇ ਇਹੋ ਜਿਹੇ ਆਪਣੇ ਬੰਦੇ ਹੋਏ ਨੇ ਜਿਹੜੇ ਇਕੱਲੇ ਹੀ ਸਰਕਾਰ ਦੇ ਉਲਟ ਮੱਥਾ ਲਾ ਲੈਂਦੇ ਸੀ। ਹੁਣ ਪੰਜਾਬ ਸਰਕਾਰ ਤੋਂ ਸਾਰੀ ਹੀ ਜਿੰਨੇ ਇਹਨਾਂ ਦੇ ਕਾਨੂੰਨ ਨੇ ਖੋਹੇ ਜਾ ਰਹੇ ਨੇ ਤੇ ਲਾਅ ਨੂੰ ਸੈਂਟਰ ਦੇ ਥੱਲੇ ਲਿਆ ਜਾ ਰਿਹਾ। ਇਹ ਜਦ ਕੇਜਰੀਵਾਲ ਜਾਂ ਕੋਈ ਹੋਰ ਅੰਦਰ ਜਾਂਦਾ, ਉਦੋਂ ਤਾਂ ਬਹੁਤ ਰੌਲਾ ਪਾਉਂਦੇ ਨੇ, ਪਰ ਹੁਣ ਜਦ ਟਾਈਮ ਰਹਿੰਦੇ ਹੋਏ ਉਹਦੇ ਤੇ ਕੋਈ ਫੈਸਲਾ ਲੈਣਾ ਹੈ, ਐਗਰੀਕਲਚਰ ਦੇ ਜਿਹੜੇ ਤਿੰਨ ਕਾਨੂੰਨ ਪਹਿਲਾਂ ਮੋਦੀ ਜੀ ਨੇ ਵਾਪਸ ਲਏ ਸੀ, ਉਹ ਸਟੇਟਾਂ ਨੂੰ ਭੇਜੇ ਨੇ, ਉਹਨਾਂ ਤੇ ਫੈਸਲਾ ਲੈਣਾ ਹੈ, ਤੇ ਸਰਕਾਰ ਔਨ ਗਰਾਊਂਡ ਕੋਈ ਵੀ ਕੰਮ ਨਹੀਂ ਕਰ ਰਹੀ। ਬਿਲਕੁਲ ਹੀ ਇੱਕ ਕਹਿ ਲਓ ਆਪਣੀ ਜਿਹੜੀ ਪਾਵਰ ਇੰਜੋਏ ਕਰਨ 'ਚ ਮਾਨ ਸਾਹਿਬ ਲੱਗੇ ਹੋਏ ਨੇ। ਇਹ ਸਭ ਤੋਂ ਪੰਜਾਬ ਦੀ ਮਾੜੀ ਤੇ ਨਿਕੰਮੀ ਸਰਕਾਰ ਆਉਣ ਵਾਲੇ ਸਮੇਂ 'ਚ ਸਿੱਧ ਹੋਊਗੀ, ਜਿਹੜਾ ਹਿਸਟਰੀ ਇਹ ਗੱਲ ਲਿਖੂਗੀ। ਇਸ ਕਰਕੇ ਮਾਨ ਸਾਹਿਬ ਦੇ ਅਜੇ ਵੀ ਸਾਲ ਪਏ ਨੇ, ਜਾਗਣ ਤੇ ਪੰਜਾਬੀਆਂ ਦਾ ਜਿਹੜਾ ਖੂਨ ਹੈ, ਜਿਹੜਾ ਕਹਿ ਲਓ ਸੰਘਰਸ਼ੀ ਮਾਦਾ ਹੈ, ਉਹਦੇ ਤੇ ਕੰਮ ਕਰਨ ਤਾਂ ਕਿ ਜੋ ਸੈਂਟਰ ਜ਼ੁਲਮ ਕਰਨ ਜਾ ਰਹੀ ਹੈ ਸਟੇਟਾਂ ਦੇ ਉੱਤੇ, ਉਹਦੇ ਤੇ ਕੋਈ ਪਹਿਰਾ ਲੱਗ ਸਕੇ, ਉਹਦੇ ਅਗੇਂਸਟ ਕੋਈ ਕਾਨੂੰਨ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।